ਸਵੇਰੇ ਸਵੇਰੇ ਉੱਠ ਕੇ ਉਹਨਾਂ ਨੇ ਚਾਟੀ ਵਿੱਚ ਪਾ ਦੇਣੇ, ਦੁੱਧ ਰਿੜਕਣਾ ਪਾ ਦੇਣਾ।
ਜੀ।
ਫਿਰ ਦੇਖੋ ਹੁਣ ਤੇ ਇੱਕ ਬਟਨ ਨੱਪੋ, ਦੁੱਧ ਅਲੱਗ, ਮੱਖਣ ਅਲੱਗ, ਲੱਸੀ ਅਲੱਗ, ਇਹ ਅਲੱਗ, ਸਭ ਕੁਝ 5 ਮਿੰਟ 'ਚ ਸਭ ਕੁਝ ਤਿਆਰ।
<chuckles> ਸਭ ਕੁਛ। ਜੀ। ਹੂੰ।
ਸਾਡੇ ਬਜ਼ੁਰਗਾਂ ਦੇ ਕੱਦ ਕਾਠ ਕਿੱਡੇ ਸੀ।
ਜੀ।
ਪੰਜਾਬੀ ਦੇ ਕੱਦ ਕਾਠ ਆਪਾਂ ਕਿਸੇ ਤੋਂ ਲੁਕੇ ਨਹੀਂ ਜਾਣਾ ਸੀ।
ਪੰਜਾਬੀ ਪਛਾਣਿਆ ਹੀ ਇਸੇ ਕਰਕੇ ਜਾਂਦਾ ਸੀ, ਕੱਦ ਕਾਠ ਤੋਂ, ਜੱਟ ਨੇ।
ਤੇ ਦੇਖੋ ਹੁਣ ਸਾਡੇ ਕੱਦ ਕਾਠ ਕਿੱਥੇ ਚਲੇ ਗਏ ਨਾ, ਅੱਜ ਕੱਲ੍ਹ ਦੀ ਪੀੜ੍ਹੀ ਤੇ ਫਰਕ ਪੈ ਗਿਆ, ਪੰਜਾਬੀ ਉਹ ਨਹੀਂ ਰਹਿ ਗਏ।
ਜੀ। ਫ਼ਰਕ ਪੈ ਗਿਆ।
ਜੇ ਉਦੋਂ ਘਰ ਕੱਚੇ ਸੀ ਨਾ, ਉਦੋਂ ਰਿਸ਼ਤੇ ਪੱਕੇ ਸੀ।
ਹੂੰ, ਰਿਸ਼ਤੇ ਪੱਕੇ ਸੀ, ਬਿਲਕੁਲ।
ਅੱਜ ਘਰ ਪੱਕੇ ਆ ਪਰ ਰਿਸ਼ਤੇ ਕੱਚੇ ਆ।
ਹੂੰ। ਪਰਿਵਾਰ ਵੀ ਵੱਡੇ ਹੁੰਦੇ ਸੀ ਤੇ ਮੋਹ ਵੀ ਓਨਾ ਹੀ ਹੁੰਦਾ ਸੀ।
ਹੂੰ, ਬਿਲਕੁਲ।
ਅੱਜ ਪਰਿਵਾਰ ਟੁੱਟ ਗਏ ਆ, ਘਰ ਦੇ ਵਿੱਚ ਸਿਰਫ 3-3 ਜੀਅ ਨੇ, ਉਹਨਾਂ ਦੇ ਵਿੱਚ ਵੀ ਪਿਆਰ ਨਹੀਂ ਹੈ।
ਹੂੰ, ਜੀ, ਪਿਆਰ ਨਹੀਂ ਹੈਗਾ। ਹੁਣ ਸਾਡੀਆਂ ਰਸੋਈਆਂ ਆ, ਵੈਸੇ ਇਹ ਨਾ ਸਾਡਾ ਸਾਰਾ ਜਿਹੜਾ ਸਾਡਾ ਢਾਂਚਾ ਆ ਘਰਾਂ ਦਾ, ਸਾਡੇ ਘਰਾਂ ਦੀਆਂ ਰਸੋਈਆਂ ਵੀ ਮੈਂ ਕਹਿੰਦੀ ਹਾਂ ਇਹ ਵਿਦੇਸ਼ਾਂ ਤੋਂ ਨਕਸ਼ੇ ਅਸੀਂ ਲੈ ਆਂਦੇ।
ਜੀ। ਹੂੰ।
ਸਾਡੀ ਆਬੋ ਹਵਾ, ਸਾਡਾ ਰਹਿਣ ਸਹਿਣ ਉੱਦਾਂ ਦਾ ਨਹੀਂ ਹੈਗਾ।
ਮਾਡਰਨ ਹੋ ਗਏ ਆ। ਹੂੰ।
ਕੱਚਾ ਸਾਰਾ ਸੀਗਾ, ਭਾਵੇਂ ਛੱਤਾਂ ਵੀ ਕੱਚੀਆਂ, ਵਿਹੜੇ ਵੀ ਕੱਚੇ, ਘਰਾਂ ਦੇ ਅੰਦਰ ਵੀ ਕੱਚੇ, ਕੰਧਾਂ ਵੀ ਕੱਚੀਆਂ, ਪਰ ਉਦੋਂ ਬਿਮਾਰੀ ਨਹੀਂ ਸੀ।
ਬਿਮਾਰੀ ਨਹੀਂ ਸੀ।
ਹੁਣ ਸਾਰਾ ਕੁਝ ਪੱਕਾ ਆ, ਮੈਂ ਕਹਿੰਦੀ ਕੋਈ ਸੁਰਾਖ ਵੀ ਹੈ ਨਹੀਂ ਜਿੱਥੋਂ ਦੀ ਕਹਿ ਲਓ ਵੀ ਕੋਈ ਕੀੜਾ ਮਕੌੜਾ ਅੰਦਰ, ਪਰ ਫਿਰ ਵੀ ਬਿਮਾਰੀਆਂ ਆ।
ਕਿ 80% ਲੋਕ ਅਜਿਹੇ ਨੇ ਜਿਹੜੇ ਸਵੇਰੇ ਉੱਠਦੇ ਹੀ ਖਾਲੀ ਪੇਟ ਉਹਨਾਂ ਨੂੰ ਗੋਲੀ ਖਾਣੀ ਪੈਂਦੀ ਹੈ।
ਹੂੰ, ਬਿਲਕੁਲ।
80% ਲੋਕ ਨੇ ਅੱਜ। ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਦਵਾਈਆਂ ਦੀ, ਤਾਂ ਦਵਾਈਆਂ ਤਾਂ ਸਵੇਰੇ, ਸ਼ਾਮ, ਰਾਤ ਇੱਦਾਂ ਟਾਈਮ ਵੰਡੇ ਹੋਏ ਨੇ।
ਹੂੰ
ਜੀ।
ਉਦੋਂ ਫੁਲਕੇ ਬਣਾਉਂਦੀਆਂ ਸੀ ਲੇਡੀਜ਼ ਹੇਠਾਂ ਬੈਠ ਕੇ ਚੁੱਲ੍ਹੇ ਚੌਂਕੇ ਤੇ ਕਰਦੀਆਂ, ਉਹ ਐਕਸਰਸਾਈਜ਼ ਵੀ ਹੁੰਦੀ ਸੀ ਨਾ।
ਜੀ, ਚੁੱਲ੍ਹਾ ਚੌਕੇ ਦੇ ਉੱਤੇ, ਜੀ ਬਿਲਕੁਲ। ਹੂੰ।
ਕਦੀ ਸੁਣਿਆ ਸੀ ਵੀ ਕਿਸੇ ਦੇ ਗੋਡੇ ਦੁਖਦੇ, ਕਿਸੇ ਦੇ ਗਿੱਟੇ ਦੁਖਦੇ, ਕਿਸੇ ਦੇ ਕੂਹਣੀ ਨਿਕਲ ਗਈ, ਕਿਸੇ ਦੇ ਆਹ ਹੋ ਗਿਆ, ਕਿਸੇ ਦੇ ਉਹ ਹੋ ਗਿਆ।
ਹੂੰ। ਜੀ।
ਅੱਜ ਮੈਨੂੰ ਲੱਗਦਾ ਸਰੀਰ ਦਾ ਕੋਈ ਵੀ ਅੰਗ ਇੱਦਾਂ ਦਾ ਨਹੀਂ ਜਿਹੜਾ ਨਾ ਦੁਖਦਾ ਹੋਵੇ। ਸਵਾਣੀਆਂ ਨੇ ਸਿਰ ਤੇ ਛਾਬਾ ਰੱਖ ਕੇ ਉਹਦੇ ਵਿੱਚ ਸਾਰਾ ਰੋਟੀ ਪਾਣੀ ਸਜਾ ਕੇ, ਲੱਸੀ ਹੱਥ ਵਿੱਚ ਫੜ ਕੇ ਖੇਤਾਂ ਵਿੱਚ ਮਗਰ ਲੈ ਕੇ ਜਾਣੀ, ਔਰ ਸਭ ਤੋਂ ਵੱਡੀ ਗੱਲ ਜਾਣਾ ਤੁਰ ਕੇ।
ਜੀ, ਬਿਲਕੁਲ, ਬਿਲਕੁਲ। ਤੁਰ ਕੇ, ਬਿਲਕੁਲ ਸਹੀ ਕਿਹਾ।
ਹੁਣ ਤੁਰ ਕੇ ਜਿਹੜਾ ਸਾਈਕਲ ਦਾ ਜ਼ਮਾਨਾ ਵੀ ਬਹੁਤ ਬਾਅਦ ਚੋਂ ਆਇਆ, ਅਗਰ ਉਹ ਤੁਰ ਕੇ ਜਾਂਦੇ ਸੀ ਐਕਸਰਸਾਈਜ਼ ਹੁੰਦੀ ਸੀ, ਜਿਹੜੀ ਅੱਜ ਅਸੀਂ ਪੈਸੇ ਦੇ ਕੇ ਅਸੀਂ ਜਿੰਮ ਵਿੱਚ ਕਰਦੇ ਹਾਂ।
ਹੂੰ। ਐਕਸਰਸਾਈਜ਼ ਹੁੰਦੀ ਸੀ। ਜਿੰਮਾਂ ਦੇ ਵਿੱਚ ਜਾਂਦੇ।
ਦੇਖੋ ਨਾਲੇ ਤਾਂ ਕੰਮ ਹੁੰਦਾ ਸੀ, ਨਾਲੇ ਸਿਹਤ ਚੰਗੀ ਸੀ, ਨਾਲੇ ਭਾਈ ਦੇਖਣ ਪੱਖਣ ਵਾਲਾ ਸਾਰਾ ਸਲਾਉਂਦਾ ਸੀ। ਹੁਣ ਅਗਲੇ ਕਹਿੰਦੇ ਨਾ ਤਾਂ ਘਰੇ ਕੰਮ ਕਰਦੇ ਹੋ, ਉੱਤੋਂ ਪੈਸੇ ਦੇ ਕੇ ਜਿੰਮਾਂ 'ਚ ਜਾਂਦੇ ਹੋ, ਬਿਮਾਰ ਤੁਸੀਂ ਫਿਰ ਰਹਿੰਦੇ ਹੋ, ਪ੍ਰੋਬਲਮ ਕਿੱਥੇ ਹੈ?
ਹੂੰ।
ਬਜ਼ੁਰਗਾਂ ਕੋਲੋਂ ਸੁਣਦੇ ਸੀ ਜਦ ਹੁੰਦੇ ਸੀ ਨਿਆਣੇ, ਦੋ ਬਲਦਾਂ ਦੀ ਗੱਡੀ ਉੱਪਰ ਜਾਣਾ ਲੈਵਣ ਦਾਣੇ। ਪਸ਼ੂਆਂ ਜੋਗੇ ਕੱਖ ਹੁੰਦੇ ਸੀ, ਖਾਵਣ ਜੋਗੇ ਦਾਣੇ। ਬੋਹੜਾਂ ਹੇਠਾਂ ਬਹਿ ਕੇ ਸੁਣਦੇ ਸਾਂ ਕੁਲਦੀਪ ਮਾਣਕ ਦੇ ਗਾਣੇ। ਆਓ ਰਲ ਕੇ ਦੁਆ ਕਰੀਏ ਕਿ ਉਹ ਆਵਣ ਦਿਨ ਪੁਰਾਣੇ, ਉਹ ਆਵਣ ਦਿਨ ਪੁਰਾਣੇ। ਉਹਨਾਂ ਪੁਰਾਣੇ ਦਿਨਾਂ ਦੀਆਂ ਯਾਦਾਂ ਨੂੰ ਮਨਾਂ ਵਿੱਚ ਸਮੇਟ ਕੇ ਬੈਠੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹਨਾਂ ਪੁਰਾਣੇ ਦਿਨਾਂ ਦੇ ਵਿੱਚ ਅਸੀਂ ਹੱਥੀਂ ਕਿਰਤਾਂ ਕਰਦੇ ਸੀ, ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਸੀ, ਉਹਨਾਂ ਦੇ ਤਜਰਬਿਆਂ ਦੇ ਵਿੱਚੋਂ ਕੁਝ ਅਗਰ 1-2% ਵੀ ਸਾਨੂੰ ਮਿਲ ਜਾਂਦਾ ਸੀ, ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਦੇ ਸੀ। ਪ੍ਰੋਗਰਾਮ ਹੈ ਜੀ ਸਵੇਰੇ ਸਵੇਰੇ ਤੇ ਤੁਸੀਂ ਹੋ ਮੇਰੇ ਨਾਲ Live Punjabi TV ਦੇ ਉੱਪਰ। ਤੇ ਆਓ ਫਿਰ ਆਪਣੀ ਦੋਸਤ ਦੇ ਨਾਲ ਵੀ ਮੈਂ ਤੁਹਾਨੂੰ ਮਿਲਵਾ ਦੇਵਾਂ।
ਹਿਨਾ ਜੀ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਜਸਵੀਰ ਜੀ, ਸਾਡੇ ਦਰਸ਼ਕਾਂ ਦਾ ਵੀ ਬਹੁਤ-ਬਹੁਤ ਸਵਾਗਤ ਹੈ।
ਜੀ ਜੀ। ਅੱਛਾ ਹਿਨਾ, ਅੱਜ ਫੇਰ ਗੱਲਾਂ ਆਪਾਂ ਮੈਂ ਕਹਿੰਦੀ ਪੁਰਾਣੀਆਂ ਕਰ ਲਈਏ ਹਨਾ, ਜਿਹੜੀਆਂ ਆਪਾਂ ਸੁਣੀਆਂ ਹੋਈਆਂ ਆਪਣੇ ਬਜ਼ੁਰਗਾਂ ਦੇ ਕੋਲੋਂ, ਉਸੇ ਮੈਂ ਕਹਿੰਦੀ ਇੱਕ ਝਾਤ ਜੀ ਲਾ ਕੇ ਆਈਏ ਪਿੱਛੇ ਨਾ।
ਬਿਲਕੁਲ। ਜੀ, ਜੀ, ਜੀ। ਬਿਲਕੁਲ, ਬਿਲਕੁਲ ਜੱਸੀ, ਤੁਸੀਂ ਜਿਵੇਂ ਸ਼ੁਰੂਆਤ ਕੀਤੀ ਨਾ, ਤਾਂ ਮਨ ਦੇ ਵਿੱਚ ਹੁੰਦਾ ਨਾ ਇੱਕ, ਹਾਂ ਉਹ ਪੁਰਾਣਾ ਸਮਾਂ ਸੀ, ਕਿੰਨਾ ਵਧੀਆ ਸਮਾਂ ਸੀ।
ਜੀ। ਹੂੰ। ਜੀ।
ਅਸੀਂ ਗਾਹੇ ਬਗਾਹੇ ਵੀ ਇਸ ਬਾਰੇ ਗੱਲ ਜ਼ਰੂਰ ਕਰਦੇ ਹਾਂ ਕਿ ਪੁਰਾਣੇ ਸਮੇਂ ਕਿੰਨੇ ਚੰਗੇ ਹੁੰਦੇ ਸੀ, ਪੁਰਾਣੇ ਸਮਿਆਂ ਦੇ ਵਿੱਚ ਲੋਕ ਕਿੰਨੇ ਚੰਗੇ ਹੋਇਆ ਕਰਦੇ ਸੀ।
ਹੂੰ ਹੂੰ
ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਹੱਥੀਂ ਕਿਰਤ ਕਰਦੇ ਹੋਈਦਾ ਸੀ, ਹੱਥੀਂ ਕੰਮ ਕਰੀਦਾ ਸੀ ਤੇ ਮਜ਼ਾ ਵੀ ਆਉਂਦਾ ਸੀ।
ਹੂੰ ਹੂੰ। ਅੱਛਾ, ਤੁਸੀਂ ਕਹਿ ਤਾ ਪੁਰਾਣੇ ਚੰਗੇ ਲੋਕ ਸੀ, ਹੁਣ ਨਹੀਂ ਅਸੀਂ ਚੰਗੇ?
ਜੀ। ਨਹੀਂ ਨਹੀਂ, ਉਹ ਗੱਲ ਨਹੀਂ ਹੈ, ਹੁਣ ਵੀ ਚੰਗੇ ਹੈਗੇ ਆ, ਪਰ ਸਮਾਂ ਬਦਲਿਆ, ਲੋਕ ਵੀ ਜੱਸੀ ਬਦਲ ਗਏ ਨੇ।
ਏਦਾਂ ਨਾ ਕਹੋ ਬਈ, ਹੁਣ ਵੀ ਬਹੁਤ ਚੰਗੇ ਆ। ਹਾਂ ਹਾਂ, ਵਧੀਆ। ਨਹੀਂ, ਇਹ ਤਾਂ ਗੱਲ ਮੰਨਣ ਯੋਗ ਆ ਬਿਲਕੁਲ।
ਜੀ।
ਵੈਸੇ ਨਾ ਇੱਕ ਸਫਾਈ ਹੁੰਦੀ ਹੈ ਨਾ, ਮਨਾਂ 'ਚ ਸੱਚੀ ਸਫਾਈ ਸੀ ਹਨਾ।
ਜੀ, ਦਿਲ ਸਾਫ਼ ਸੀ ਲੋਕਾਂ ਦੇ।
ਜੇ ਉਦੋਂ, ਹਾਂ ਬਿਲਕੁਲ, ਜੇ ਉਦੋਂ ਘਰ ਕੱਚੇ ਸੀ ਨਾ, ਉਦੋਂ ਰਿਸ਼ਤੇ ਪੱਕੇ ਸੀ।
ਹੂੰ, ਰਿਸ਼ਤੇ ਪੱਕੇ ਸੀ, ਬਿਲਕੁਲ।
ਅੱਜ ਘਰ ਪੱਕੇ ਆ ਪਰ ਰਿਸ਼ਤੇ ਕੱਚੇ ਆ।
ਹੂੰ। ਪਰਿਵਾਰ ਵੀ ਵੱਡੇ ਹੁੰਦੇ ਸੀ ਤੇ ਮੋਹ ਵੀ ਓਨਾ ਹੀ ਹੁੰਦਾ ਸੀ।
ਹੂੰ, ਬਿਲਕੁਲ।
ਅੱਜ ਪਰਿਵਾਰ ਟੁੱਟ ਗਏ ਆ, ਘਰ ਦੇ ਵਿੱਚ ਸਿਰਫ ਤਿੰਨ-ਤਿੰਨ ਜੀ ਨੇ, ਉਹਨਾਂ ਦੇ ਵਿੱਚ ਵੀ ਪਿਆਰ ਨਹੀਂ ਹੈਗਾ।
ਹੂੰ। ਜੀ, ਪਿਆਰ ਨਹੀਂ ਹੈਗਾ। ਜਿੰਨਾ ਛੋਟਾ ਦਾਇਰਾ ਹੁੰਦਾ ਜਾਂਦਾ ਨਾ, ਸਾਡੇ ਘਰਾਂ ਦਾ ਆਕਾਰ ਓਨਾ ਵੱਡਾ ਹੋਈ ਜਾਂਦਾ।
ਜੀ।
ਉਦੋਂ ਉਹ ਛੋਟੇ ਛੋਟੇ ਘਰਾਂ ਦੇ ਵਿੱਚ ਕਿੰਨੇ ਕਿੰਨੇ ਜੀ ਰਹਿੰਦੇ ਸੀ, ਸਾਂਝੇ ਪਰਿਵਾਰ ਹੁੰਦੇ ਸੀ।
ਜੀ। ਜੀ। ਹੂੰ।
ਮੈਂ ਕਹਿੰਦੀ ਉਹਨਾਂ ਸਾਂਝੇ ਪਰਿਵਾਰਾਂ ਦੇ ਵਿੱਚ ਪਸ਼ੂਆਂ ਦਾ ਵੀ ਘਰ ਨਾਲ ਹੀ ਹੁੰਦਾ ਸੀ।
ਜੀ, ਬਿਲਕੁਲ, ਉਹਨਾਂ ਨੂੰ ਵੀ ਇੱਕ ਪਰਿਵਾਰਕ ਮੈਂਬਰ ਦੇ ਤੌਰ ਤੇ ਰੱਖਿਆ ਜਾਂਦਾ ਸੀ, ਸਾਰਿਆਂ ਦੇ ਨਾਂ ਰੱਖੇ ਹੁੰਦੇ ਸੀ।
ਹੂੰ।
ਮੈਨੂੰ ਤਾਂ ਅੱਜ ਵੀ ਚੇਤੇ ਹੈ ਕਿ ਅਸੀਂ ਵੀ ਰੱਖੇ ਹੋਏ ਸੀ ਘਰ ਦੇ ਵਿੱਚ ਪਸ਼ੂ, ਤੇ ਅਸੀਂ ਵੀ ਕਿਸੇ ਦਾ ਨਾਂ ਗੋਰੀ ਰੱਖਿਆ ਹੋਣਾ, ਕਿਸੇ ਦਾ ਨਾਂ ਕਾਲੀ ਰੱਖਿਆ ਹੋਣਾ, ਕਿਸੇ ਦਾ ਨਾਂ ਬੁਰੀ ਰੱਖਿਆ ਹੋਣਾ, ਤਾਂ ਮਜ਼ਾ ਜਿਹਾ ਬੜਾ ਆਉਂਦਾ ਸੀ ਉਹਨਾਂ ਨੂੰ, ਉਹਨਾਂ ਨਾਲ ਗੱਲਾਂ ਕਰਨੀਆਂ ਫਿਰ।
ਰੱਖੇ ਹੁੰਦੇ ਸੀ। ਮੈਂ ਹਾਂਜੀ। ਹਾਂ ਹਾਂ, ਬਿਲਕੁਲ। ਕਰਦਾ ਕਰਦੇ ਪਸ਼ੂ ਪੰਛੀ ਨਾ ਇਨਸਾਨਾਂ ਨਾਲੋਂ ਵੱਧ ਕੇ ਪਿਆਰ ਲੈਂਦੇ ਆ, ਬਸ਼ਰਤੇ ਕਿ ਇਨਸਾਨ ਉਹਨੂੰ ਸਮਝੇ।
ਬਿਲਕੁਲ। ਹੂੰ।
ਤੁਸੀਂ ਯਕੀਨ ਮੰਨੋ, ਮੈਂ ਕਿਸੇ ਦੀ ਨਾ, ਮੈਂ ਹੁਣ ਇੱਕ ਉਦਾਹਰਨ ਤੁਹਾਨੂੰ ਦੇਣਾ ਚਾਹੁੰਦੀ ਹਾਂ। ਕਿਸੇ ਨਾ ਬਜ਼ੁਰਗ ਦੀ ਮੌਤ ਹੋ ਗਈ।
ਜੀ। ਹੂੰ।
ਉਹ ਬਜ਼ੁਰਗ ਨੂੰ ਚਲੋ ਸੰਸਕਾਰ ਕਰਨ ਲਈ ਲੈ ਕੇ ਜਾ ਰਹੇ ਨਾ, ਉਸ ਸਾਰੇ ਲੋਕਾਂ ਦੇ ਮਗਰ ਮਗਰ ਨਾ ਕਿੰਨੀਆਂ ਸਾਰੀਆਂ ਗਾਵਾਂ ਤੁਰੀਆਂ ਜਾਣ।
ਅੱਛਾ ਜੀ।
ਹੁਣ ਦੇਖੋ ਨਾ, ਲੋਕ ਸਮਝਣ ਵੀ ਇਹਨਾਂ ਗਾਵਾਂ ਦਾ ਇਸ ਬਜ਼ੁਰਗ ਦੇ ਨਾਲ ਕੀ ਲੈਣ ਦੇਣ, ਔਰ ਜਿੰਨੀ ਉਹਨਾਂ ਦੀ ਗਿਣਤੀ ਆ, ਇਹ ਵੀ ਨਹੀਂ ਹੋ ਸਕਦਾ ਕਿ ਉਹਨਾਂ ਦੇ ਘਰ ਦੀਆਂ ਹੋਣਗੀਆਂ ਪਾਲੀਆਂ ਹੋਈਆਂ ਹਨਾ।
ਹੂੰ, ਕੀ ਦੇ। ਹੂੰ।
ਜਦੋਂ ਸਾਰਾ ਕਿਸੇ ਨੇ ਦੇਖਿਆ ਹੈ ਸੀਨ, ਤੇ ਬਾਅਦ ਚੋਂ ਕਿਸੇ ਨੇ ਦੱਸਿਆ ਵੀ ਇਹ ਇਹਨਾਂ ਗਾਵਾਂ ਦੇ ਆਉਣ ਦਾ ਕਾਰਨ ਕੀ ਆ।
ਹੂੰ।
ਕਾਰਨ ਇਹ ਸੀ ਕਿ ਉਹ ਬਜ਼ੁਰਗ ਆਪਣੇ ਘਰ ਦੇ ਬਾਹਰ ਕੋਈ ਬਾਲਟੀ ਟਾਈਪ ਕੁਝ ਭਾਂਡਾ ਰੱਖ ਦਿੰਦਾ ਸੀ, ਉਹਦੇ ਵਿੱਚ ਪਾਣੀ ਭਰ ਦਿੰਦਾ ਹੁੰਦਾ ਸੀ।
ਅੱਛਾ ਜੀ। ਹੂੰ।
ਉਹ ਜਿਹੜੀਆਂ ਅਵਾਰਾ ਇੱਧਰ ਉੱਧਰ ਫਿਰਨ ਵਾਲੀਆਂ ਗਾਵਾਂ ਨਾ, ਉੱਥੋਂ ਪਾਣੀ ਪੀਆ ਕਰਦੀਆਂ ਸੀ। ਹੁਣ ਦੇਖੋ, ਕੀ ਉਸ ਬਜ਼ੁਰਗ ਨੇ ਉਹਨਾਂ ਦੇ ਕੋਈ ਕਮਾਈ ਖਾਣੀ ਸੀ, ਜਾਂ ਉਹਨਾਂ ਪਸ਼ੂਆਂ ਦਾ, ਉਹਨਾਂ ਗਾਵਾਂ ਦਾ ਕੋਈ ਵੱਖਰਾ ਨਾਤਾ ਸੀ ਉਸ ਬੰਦੇ ਦੇ ਨਾਲ?
ਹੂੰ। ਜੀ। ਹੂੰ, ਜੀ, ਜੀ।
ਇਹ ਇੱਕ ਪਿਆਰ ਆ ਜਿਹੜਾ ਕਿ ਪਸ਼ੂ ਪੰਛੀ ਇਨਸਾਨ ਦੇ ਨਾਲੋਂ ਵਧੇਰੇ ਸਮਝਦੇ ਆ।
ਪਿਆਰ ਹੈ। ਹੂੰ। ਹੂੰ। ਬਿਲਕੁਲ ਜੱਸੀ, ਪਿਆਰ ਕਿਹਾ ਹੀ ਉਸਨੂੰ ਜਾਂਦਾ ਹੈ ਕਿ ਜਿਹੜਾ ਤੁਸੀਂ ਬਿਨਾਂ ਕੁਝ ਕਹਿ ਸਕਦੇ ਨਾ ਕਿ ਇੱਕ ਖੁਦਗਰਜ਼ੀ ਹੁੰਦੀ ਹੈ ਕਿ ਸਾਨੂੰ ਕੁਝ ਮਿਲੂਗਾ ਫਿਰ ਅਸੀਂ ਦੇਵਾਂਗੇ, ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਹੂੰ।
ਪਿਆਰ ਹੁੰਦਾ ਹੀ ਉਹ ਹੈ ਜਿਹੜਾ ਹਨਾ ਬਿਨਾਂ ਸੋਚੇ ਸਮਝੇ ਤੁਸੀਂ ਕਰੋ ਕਿਸੇ ਨੂੰ।
ਹਾਂ, ਹੂੰ, ਬਿਲਕੁਲ।
ਤੇ ਇਹਦੇ ਵਿੱਚ ਜਦੋਂ ਆਪਾਂ ਪਸ਼ੂਆਂ ਦੀ ਗੱਲ ਕੀਤੀ ਤੁਸੀਂ, ਤੇ ਸਾਡੇ ਘਰ ਦੇ ਵਿੱਚ ਵੀ ਜਦੋਂ ਪਸ਼ੂ ਰੱਖੇ ਹੁੰਦੇ ਸੀ ਨਾ, ਜੇ ਕਿਸੇ ਨੇ ਬਿਮਾਰ ਹੋ ਜਾਣਾ, ਹੁਣ ਤੁਸੀਂ ਦੇਖਿਆ ਹੋਊਗਾ ਕਿ ਆਮ ਕਰਕੇ ਜਦੋਂ ਪਰਿਵਾਰਕ ਮੈਂਬਰ ਕੋਈ ਬਿਮਾਰ ਹੋ ਜਾਂਦਾ ਹੈ, ਸਾਨੂੰ ਵੀ ਟੈਨਸ਼ਨ ਹੁੰਦੀ ਹੈ, ਅਸੀਂ ਉਹਦਾ ਖਿਆਲ ਰੱਖਦੇ ਹਾਂ, ਹਨਾ, ਉਹਨੂੰ ਹਰੇਕ ਚੀਜ਼ ਖਾਣ ਦੀ ਦਿੰਦੇ ਹਾਂ ਵਧੀਆ ਤੋਂ ਵਧੀਆ, ਤੇ ਉਸ ਤੋਂ ਬਾਅਦ ਦਵਾਈ ਵੀ ਉਹਦੀ ਪ੍ਰੋਪਰ ਟਾਈਮ ਦੇ ਉੱਤੇ ਦਿੰਦੇ ਹਾਂ।
ਹੂੰ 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 ਜੀ ਜੀ ਹਨਾ। ਹੂੰ ਹੂੰ ਹੂੰ
ਅਜਿਹਾ ਹੀ ਪਸ਼ੂਆਂ ਦੇ ਨਾਲ ਅਸੀਂ ਕਰਿਆ ਕਰਦੇ ਸੀਗੇ।
ਬਿਲਕੁਲ।
ਉਦੋਂ ਇੰਨਾ ਜ਼ਿਆਦਾ ਹੀ ਮੋਹ ਸੀਗਾ।
ਹੂੰ ਹੂੰ ਹੂੰ
ਪਸ਼ੂ ਜੇਕਰ ਕੋਈ ਬਿਮਾਰ ਹੋ ਜਾਣਾ, ਉਹਨੂੰ ਡਾਕਟਰ ਦੇ ਕੋਲ ਲੈ ਕੇ ਜਾਣਾ, ਇੰਜੈਕਸ਼ਨ ਲਵਾਉਣੇ, ਉਹ ਚੀਜ਼ ਹੁੰਦੀ ਸੀ ਕਿ ਉਹ ਇੱਕ ਪਰਿਵਾਰ ਦਾ ਹਿੱਸਾ ਹੀ ਹੁੰਦੇ ਸੀਗੇ।
ਜੀ ਜੀ ਹਾਂ ਬਿਲਕੁਲ। ਹਾਂ ਬਿਲਕੁਲ ਨਾ, ਉਸ ਟਾਈਮ ਦੇਖੋ ਹੁਣ ਅੱਜ ਕੱਲ੍ਹ ਜਿਹੜੀ ਚੀਜ਼ ਦੀ ਵਰਤੋਂ ਲੋੜ ਖਤਮ ਹੋ ਜਾਂਦੀ ਨਾ, ਉਹ ਆਪਣੇ ਆਪ ਅਲੋਪ ਹੋ ਜਾਂਦੀ ਹੈ।
ਬਿਲਕੁਲ।
ਮੈਂ ਗੱਲ ਕੀਤੀ ਸੀ ਨਾ ਦੋ ਬਲਦਾਂ ਦੀ ਜੋੜੀ, ਜੇ ਆਪਾਂ ਆਪਣੇ ਬਾਪ ਤੋਂ, ਆਪਣੇ ਫਾਦਰ ਸਾਹਿਬ ਤੋਂ, ਉਹ ਤੋਂ ਹੀ ਪਿੱਛੇ ਚੱਲੀਏ ਕਿ ਦਾਦਾ ਜੀ ਹੁਣਾਂ ਤੋਂ ਗੱਲ ਸੁਣੀਏ ਹੈ ਨਾ, ਉਸ ਟਾਈਮ ਅਗਰ ਰਿਸ਼ਤੇ ਜਦੋਂ ਹੁੰਦੇ ਸੀ ਨਾ, ਜਿਸ ਘਰ ਦੇ ਵਿੱਚ ਇੱਕ ਬਲਦਾਂ ਦੀ ਜੋੜੀ ਖੜੀ ਹੁੰਦੀ ਸੀ ਨਾ, ਸਮਝਿਆ ਜਾਂਦਾ ਸੀ ਬੜਾ ਰਹੀਸ ਪਰਿਵਾਰ ਆ ਉਹ।
ਹੂੰ। ਜੀ। ਜੀ, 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 ਜੀ।
ਉਹ ਵਕਤ ਇਦਾਂ ਦੇ ਹੁੰਦੇ ਸੀਗੇ। ਜੇ ਉਸ ਟਾਈਮ ਮੰਨ ਲਓ ਕੋਈ ਘਰ ਦੀ ਸੁਆਣੀ ਨਾ ਰਿਸ਼ਤੇਦਾਰੀ 'ਚ ਗਈ ਹੋਈ, 5-7 ਦਿਨਾਂ ਬਾਅਦ ਅਗਰ ਘਰ 'ਚ ਆਉਂਦੀ ਆ, ਤੇ ਜਿੱਦਾਂ ਦੇ ਘਰ ਦੇ ਜੀਆਂ ਨੂੰ ਮਿਲਦੀ ਹੈ ਨਾ, ਪਸ਼ੂ ਵੀ ਕਹਿੰਦੇ ਵੀ ਉਦਾਂ ਹੀ ਨਾ ਆਪਦਾ ਮੂੰਹ ਜਿਹਾ ਧੌਣ ਜੀ ਤੇ ਰੱਖ ਰੱਖ ਕੇ ਮਤਲਬ ਪਿਆਰ ਲੈਂਦੇ ਸੀਗੇ।
ਹੂੰ, ਜੀ। ਜੀ, ਪਿਆਰ ਲੈਂਦੇ ਸੀ।
ਇਹਨਾਂ ਘਰ ਦੇ ਜੀਆਂ ਵਾਂਗੂ ਹੀ ਪਸ਼ੂ ਰਹਿੰਦੇ ਸੀ ਔਰ ਸੱਚੀ ਰੱਖਿਆ ਵੀ ਘਰ ਦੇ ਜੀਆਂ ਵਾਂਗੂ ਹੀ ਜਾਂਦਾ ਸੀ।
ਜੀ, ਬਿਲਕੁਲ। ਹੂੰ। ਹੂੰ, ਜੀ।
ਇਹ ਤੰਦਾਂ ਨੇ ਮੋਹ ਦੀਆਂ। ਹੁਣ ਆਪਾਂ ਅੱਜ ਕੀ ਹੈਗਾ ਹੱਥੀਂ ਕਿਰਤ ਕਰਨ ਵਾਲਾ, ਇਹ ਪਸ਼ੂ ਵੀ ਸਾਡੇ ਹੱਥੀਂ ਕਿਰਤ ਕਰਨ ਦੇ ਨਾਲ ਹੀ ਸ਼ਾਮਲ ਸੀ।
ਹੂੰ। ਜੀ, ਜੀ।
ਉਹ ਗੱਲ ਕਹਿੰਦੇ ਹੁੰਦੇ ਆ ਨਾ ਵੀ ਰੱਜ ਕੇ ਵਾਹ ਤੇ ਰੱਜ ਕੇ ਹੀ ਖਾ, ਹਨਾ, ਢਿੱਡ ਵੀ ਤਾਂ ਹੀ ਭਰਦਾ ਜੇ ਹੱਥੀਂ ਕਿਰਤ ਕਰੀਏ।
ਜੀ। ਜੀ, ਜੀ, ਬਿਲਕੁਲ, ਬਿਲਕੁਲ।
ਹੁਣ ਜਿੱਦਾਂ ਦਾ ਵਕਤ ਆ ਗਿਆ ਨਾ, ਅਸੀਂ ਮਸ਼ੀਨੀ ਦੌਰ ਵਿੱਚ ਆ ਗਏ ਆ।
ਜੀ।
ਇੱਕ ਬੰਦੇ ਦਾ ਜਿਹੜਾ ਕੰਮ ਆ ਉਹ ਚਲੋ ਇੱਕ ਬੰਦੇ ਨੇ ਤੇ ਕੀ ਇੱਕ ਮਸ਼ੀਨ 15-15 ਬੰਦਿਆਂ ਦਾ ਕੰਮ ਕਰ ਰਹੀ ਹੈ।
ਕੰਮ ਕਰ ਲੈਂਦੀ ਹੈ।
ਮਸ਼ੀਨੀ ਦੌਰ ਆ ਗਿਆ, ਮਸ਼ੀਨੀ ਯੁੱਗ ਆ ਗਿਆ, ਹੱਥੀਂ ਕਿਰਤਾਂ ਉੱਡ ਪੁੱਡ ਗਈਆਂ ਕਿਤੇ।
ਹੂੰ। ਹੂੰ, ਬਿਲਕੁਲ।
ਘਰਾਂ ਵਿੱਚ ਸਾਡੀਆਂ ਮੰਮੀਆਂ, ਸਾਡੀਆਂ ਦਾਦੀਆਂ, ਪੜਦਾਦੀਆਂ, ਉਹ ਤਾਂ ਮੈਨੂੰ ਲੱਗਦਾ ਬੜੇ ਬੜੇ ਸੋਹਣੇ ਵੈਸੇ ਉਹ ਵਕਤ ਸੀਗੇ ਨਾ।
ਹੂੰ। ਹੂੰ।
ਸਵੇਰੇ ਸਵੇਰੇ ਉੱਠ ਕੇ ਉਹਨਾਂ ਨੇ ਚਾਟੀ ਵਿੱਚ ਪਾ ਦੇਣੇ, ਦੁੱਧ ਰਿੜਕਣਾ ਪਾ ਦੇਣਾ।
ਜੀ, ਹੂੰ।
ਫਿਰ ਦੇਖੋ ਹੁਣ ਤੇ ਇੱਕ ਬਟਨ ਨੱਪੋ, ਦੁੱਧ ਅਲੱਗ, ਮੱਖਣ ਅਲੱਗ, ਲੱਸੀ ਅਲੱਗ, ਇਹ ਅਲੱਗ, ਸਭ ਕੁਝ 5 ਮਿੰਟ 'ਚ ਸਭ ਕੁਝ ਤਿਆਰ।
<chuckles> ਸਭ ਕੁਛ। ਜੀ। ਹੂੰ।
ਉਦੋਂ ਦੇਖੋ ਆਪ ਰਿੜਕਣਾ ਕਿੰਨਾ, ਜਦੋਂ ਕਿਤੇ ਮੈਂ ਕਹਿੰਦੀ ਕਿੰਨਾ ਸੋਹਣਾ ਲੱਗਦਾ ਹੋਊਗਾ ਨਾ ਜਦੋਂ ਕਰਦੇ।
ਹੂੰ। ਜੀ।
ਬੇਸ਼ੱਕ ਹੁਣ ਦਰਸ਼ਕ ਇਹ ਕਹਿਣਗੇ ਵੀ ਭਾਈ ਵਕਤ ਦੀ ਮੰਗ ਹੈਗੀ ਵੀ ਮੰਗ ਆ, ਇਹ ਨਹੀਂ ਕਹਿੰਦੇ ਹਨਾ, ਪਰ ਉਹ ਤੰਦ ਉਹ ਮੋਹ ਬੜੇ ਚੰਗੇ ਸੀਗੇ, ਹੱਥੀਂ ਕੰਮ ਕਰਨਾ।
ਹੂੰ। ਜੀ।
ਫਿਰ ਕਹਿੰਦੇ ਦੇਖੋ ਜੀ ਹੁਣ ਤਾਂ ਆਟਾ ਚੱਕੀ ਤੋਂ ਪਿਸਵਾ ਕੇ ਲੈ ਕੇ ਆਓ, ਉਦੋਂ ਫਿਰ ਹੱਥਾਂ ਨਾਲ ਉਹ ਚੱਕੀਆਂ ਆਪ ਚਲਾਉਂਦੀਆਂ ਸੀ ਲੇਡੀਜ਼।
ਹੂੰ। ਹੂੰ, ਹੂੰ।
ਫਿਰ ਦੇਖੋ ਜਿਹੜੀ ਹੱਥੀਂ ਅਗਰ ਕੰਮ ਕਰਦੀਆਂ ਸੀ ਨਾ, ਉਹਨਾਂ ਦੀ ਸਿਹਤ ਵੀ ਬਹੁਤ ਵਧੀਆ ਸੀ ਹਨਾ।
ਹੂੰ, ਮੈਂ ਵੀ ਉਹੀ ਗੱਲ ਕਰਨ ਲੱਗੀ ਸੀ, ਜੀ।
ਦੇਖੋ ਹੁਣ ਸਾਡੀਆਂ ਰਸੋਈਆਂ ਆ, ਵੈਸੇ ਇਹ ਨਾ ਸਾਡਾ ਸਾਰਾ ਜਿਹੜਾ ਸਾਡਾ ਢਾਂਚਾ ਆ ਘਰਾਂ ਦਾ, ਸਾਡੇ ਘਰਾਂ ਦੇ ਰਸੋਈਆਂ ਵੀ ਮੈਂ ਕਹਿੰਦੀ ਹਾਂ ਇਹ ਵਿਦੇਸ਼ਾਂ ਤੋਂ ਨਕਸ਼ੇ ਅਸੀਂ ਲੈ ਆਂਦੇ।
ਹੂੰ। ਜੀ। ਹੂੰ। ਹੂੰ।
ਸਾਡੀ ਆਬੋ ਹਵਾ, ਸਾਡਾ ਰਹਿਣ ਸਹਿਣ ਉੱਦਾਂ ਦਾ ਨਹੀਂ ਹੈਗਾ।
ਮਾਡਰਨ ਹੋ ਗਏ ਆ। ਹੂੰ।
ਹੁਣ ਦੇਖੋ ਹੁਣ ਅਗਰ ਉੱਪਰਲੇ ਨਾ ਤਾਂ ਅਸੀਂ ਉੱਠ ਕੇ ਉਹਨੂੰ ਹੱਥ ਪਾ ਕੇ ਅਸੀਂ ਬਰਤਨ ਚੱਕਦੇ, ਸਾਰਾ ਕੁਝ ਖੜੇ ਕੇ ਕਰਦੇ ਆ।
ਜੀ। ਜੀ।
ਉਦੋਂ ਫੁਲਕੇ ਬਣਾਉਂਦੀਆਂ ਸੀ ਲੇਡੀਜ਼ ਹੇਠਾਂ ਬੈਠ ਕੇ ਚੁੱਲ੍ਹੇ ਚੌਂਕੇ ਤੇ ਕਰਦੀਆਂ ਸੀ, ਉਹ ਐਕਸਰਸਾਈਜ਼ ਵੀ ਹੁੰਦੀ ਸੀ ਨਾ।
ਜੀ, ਚੁੱਲ੍ਹਾ ਚੌਂਕੇ ਦੇ ਉੱਤੇ, ਜੀ, ਬਿਲਕੁਲ। ਹੂੰ।
ਕਦੀ ਸੁਣਿਆ ਸੀ ਵੀ ਕਿਸੇ ਦੇ ਗੋਡੇ ਦੁਖਦੇ, ਕਿਸੇ ਦੇ ਗਿੱਟੇ ਦੁਖਦੇ, ਕਿਸੇ ਦੇ ਕੂਹਣੀ ਨਿਕਲ ਗਈ, ਕਿਸੇ ਦੇ ਆਹ ਹੋ ਗਿਆ, ਕਿਸੇ ਦੇ ਉਹ ਹੋ ਗਿਆ।
ਹੂੰ, ਜੀ। ਹੂੰ। ਹੂੰ।
ਅੱਜ ਮੈਨੂੰ ਲੱਗਦਾ ਸਰੀਰ ਦਾ ਕੋਈ ਵੀ ਅੰਗ ਇੱਦਾਂ ਦਾ ਨਹੀਂ ਜਿਹੜਾ ਨਾ ਦੁਖਦਾ ਹੋਵੇ।
ਬਿਲਕੁਲ ਸਹੀ ਕਿਹਾ ਤੁਸੀਂ, ਅੱਜ ਤਾਂ ਘਰ-ਘਰ ਦੇ ਵਿੱਚ ਬਿਮਾਰੀਆਂ ਵੜ ਚੁੱਕੀਆਂ ਨੇ, ਵਾੜੀਆਂ ਕਿਹਨੇ? ਅਸੀਂ ਵਾੜੀਆਂ।
ਅਸੀਂ ਆਪ।
ਸਮਾਂ ਬਦਲਿਆ, ਮੰਨਦੇ ਹਾਂ ਕਿ ਸਮੇਂ ਦੇ ਨਾਲ ਨਾਲ ਬਦਲਣਾ ਪੈਂਦਾ ਹੈ, ਜੋ ਸਮੇਂ ਦੇ ਨਾਲ ਨਹੀਂ ਚੱਲਦਾ ਉਹ ਪਿੱਛੇ ਰਹਿ ਜਾਂਦਾ ਹੈ, ਹਨਾ?
ਪਿੱਛੇ ਰਹਿੰਦਾ, ਬਿਲਕੁਲ।
ਸਮੇਂ ਦੇ ਨਾਲ ਬਦਲੇ ਹਾਂ ਅਸੀਂ, ਯੁੱਗ ਵੀ ਉਹੀ ਹੈ, ਟੈਕਨੋਲੋਜੀ ਜਿਹੜੀ ਹੈ ਕਾਫੀ ਜ਼ਿਆਦਾ ਤਰੱਕੀ ਕੀਤੀ ਹੈ, ਹੁਣ ਤਾਂ ਚੰਨ ਦੇ ਉੱਤੇ ਪੈਰ ਧਰ ਚੁੱਕੇ ਹਾਂ, ਸੂਰਜ ਤੇ ਜਾਣ ਦੀ ਤਿਆਰੀ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ, ਹਨਾ? ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਇੱਕ ਵਾਰੀ ਫੇਰ ਸਾਨੂੰ ਨਾ ਬੈਕ ਗੇਅਰ ਲਾ ਲੈਣਾ ਚਾਹੀਦਾ ਹੈ।
ਲਾ ਲੈਣਾ ਚਾਹੀਦਾ ਮੈਨੂੰ ਲੱਗਦਾ।
ਜਿੰਨੀ ਛੇਤੀ ਲਾ ਲਈਏ ਮੈਨੂੰ ਲੱਗਦਾ ਹੈ ਵਧੀਆ ਹੋਊਗਾ। ਤੁਸੀਂ ਗੱਲ ਕੀਤੀ ਸਿਹਤ ਦੀ ਕਿ ਪਹਿਲਾਂ ਹੱਥੀਂ ਕਿਰਤ ਕਰੀਦੇ ਸੀ, ਹੱਥੀਂ ਕੰਮ ਕਰਦੇ ਸੀਗੇ, ਹਨਾ? ਬੀਬੀਆਂ ਜਿਹੜੀਆਂ ਸੀਗੀਆਂ ਖਾਸ ਕਰਕੇ ਉਹਨਾਂ ਨੇ ਹੱਥੀਂ ਕੰਮ ਕਰਨਾ। ਉਹਦੇ ਵਿੱਚ ਤੁਸੀਂ ਇੱਕ ਗੱਲ ਇਹ ਵੀ ਨੋਟ ਕੀਤੀ ਹੋਣੀ ਹੈ, ਜਦੋਂ ਬੀਬੀਆਂ ਹੱਥੀਂ ਕੰਮ ਕਰਦੀਆਂ ਸੀਗੀਆਂ ਨਾ, ਕੋਈ ਘਰ ਦੇ ਵਿੱਚ ਆਇਆ, ਹੁਣ ਤਾਂ ਚਲੋ ਰੂਹ ਅਫਜ਼ਾ ਚੱਲ ਗਏ, ਰੂਹ ਅਫਜ਼ਾ ਛੱਡੋ, ਹੁਣ ਤਾਂ ਉਹ ਵੀ ਕਿਸੇ ਕਿਸੇ ਘਰ ਦੇ ਵਿੱਚ ਹੁੰਦੇ ਸੀਗੇ, ਹੁਣ ਤਾਂ ਕੋਲਡ ਡਰਿੰਕਸ ਜਿਹੜੀਆਂ ਨੇ ਹਨਾ ਉਹ ਆਪਾਂ ਵਰਤਾ ਦਈਦੀ ਹੈ।
ਬਿਲਕੁਲ।
ਪਹਿਲਾਂ ਕੀ ਹੁੰਦਾ ਸੀਗਾ, ਨਿੰਬੂ ਪਾਣੀ ਹੁੰਦਾ ਸੀਗਾ, ਹਨਾ? ਉਹ ਖੰਡ ਘੋਲਣੀ, ਖੰਡ ਵੀ ਚਲੋ ਪਹਿਲਾਂ ਸ਼ੱਕਰ ਹੁੰਦੀ ਸੀਗੀ, ਉਹ ਘੋਲਣੀ, ਹਨਾ?
ਹਾਂ ਹਾਂ।
ਫਿਰ ਉਹਦੇ ਵਿੱਚ ਨਿੰਬੂ ਪਾਉਣਾ, ਫਿਰ ਉਹ ਪਤਾ ਲੱਗਦਾ ਸੀ ਕਿ ਹਾਂ ਇਹਦੇ ਵਿੱਚ ਪਿਆਰ ਵੀ ਮਿਲਾਇਆ ਹੋਇਆ ਆ, ਪਿਆਰ ਨਾਲ ਇਹ ਸਾਰੀਆਂ ਚੀਜ਼ਾਂ ਬਣਾਈਆਂ ਹੋਈਆਂ, ਤੇ ਉਹ ਪਿਆਰ ਜਿਹੜਾ ਸੀਗਾ ਉਹ ਵਰਤਾਈ ਦਾ ਸੀਗਾ ਸਾਰਿਆਂ ਨੂੰ।
ਹਾਂ, ਮਿਲਾਇਆ ਹੋਇਆ। ਜੀ ਜੀ ਜੀ। ਵਰਤ, ਬਿਲਕੁਲ ਬਿਲਕੁਲ।
ਅੱਜ ਕੀ ਰੈਡੀਮੇਡ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਕਿਸੇ ਨੂੰ ਦੇ ਦਈਦੀ ਹੈ, ਉਹਦੇ ਵਿੱਚ ਨਾ ਤਾਂ ਪਿਆਰ ਹੁੰਦਾ ਨਾ ਮਿਹਨਤ ਲੱਗੀ ਹੁੰਦੀ ਹੈ ਸਾਡੀ।
ਤੁਸੀਂ ਨਾ ਯਾਦ ਹੋਊਗਾ, ਪਤਾ ਨਹੀਂ ਤੁਸੀਂ ਪੀਂਦੇ ਹੋ ਕਿ ਨਹੀਂ, ਇੱਕ ਨਾ ਕੱਚੀ ਲੱਸੀ ਸ਼ਬਦ ਪਤਾ ਨਹੀਂ ਸੁਣਿਆ ਕਿ ਨਹੀਂ ਸੁਣਿਆ, ਹੈ ਨਾ?
ਜੀ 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 ਜੀ।
ਥੋੜਾ ਜਿਹਾ ਦੁੱਧ ਪਾ ਕੇ ਪਾਣੀ ਦੇ ਵਿੱਚ ਮਿਕਸ, ਉਹ ਮਤਲਬ ਉਹ ਵੀ ਇੱਕ ਰੂਹ ਅਫਜ਼ਾ ਹੀ ਹੈ ਵੈਸੇ।
ਰੂਹ ਅਫਜ਼ਾ ਹੀ ਹੈ, ਬਿਲਕੁਲ।
ਮਿੱਠਾ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ।
ਹੂੰ
ਵੈਸੇ ਬਜ਼ੁਰਗ ਕਹਿੰਦੇ ਨੇ ਇੱਕ ਬੜੀ ਠੰਡੀ ਤਾਸੀਰ ਵਾਲੀ, ਮਤਲਬ ਇਹ ਇੱਕ ਤਰਲ ਪਦਾਰਥ ਹੈ, ਅਗਰ ਪੀਣਾ ਚਾਹੀਏ ਤਾਂ।
ਹੂੰ।
ਪਰ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਜਵਾਕਾਂ ਨੂੰ ਨਹੀਂ ਇਹ ਪਸੰਦ ਹੈਗੇ, ਬਜ਼ੁਰਗਾਂ ਨੂੰ ਪਸੰਦ ਹੁੰਦੇ ਸੀ।
ਜੀ
ਤੁਸੀਂ ਦੇਖੋ ਸਾਡੇ ਬਜ਼ੁਰਗਾਂ ਦੇ ਕੱਦ ਕਾਠ ਕਿੱਡੇ ਸੀ, ਪੰਜਾਬੀ ਦੇ ਕੱਦ ਕਾਠ ਆਪਾਂ ਕਿਸੇ ਤੋਂ ਲੁਕੇ ਨਹੀਂ ਜਾਣਾ ਸੀ।
ਜੀ। ਪੰਜਾਬੀ ਪਛਾਣਿਆ ਹੀ ਇਸੇ ਕਰਕੇ ਜਾਂਦਾ ਸੀ, ਕੱਦ ਕਾਠ ਤੋਂ, ਜੱਟ ਨੇ।
ਤੇ ਦੇਖੋ ਹੁਣ ਸਾਡੇ ਕੱਦ ਕਾਠ ਕਿੱਥੇ ਚਲੇ ਗਏ ਨਾ, ਅੱਜ ਕੱਲ੍ਹ ਦੀ ਪੀੜ੍ਹੀ ਦੇ ਫਰਕ ਪੈ ਗਿਆ, ਪੰਜਾਬੀ ਉਹ ਨਹੀਂ ਰਹਿ ਗਏ।
ਹੂੰ ਜੀ। ਫ਼ਰਕ ਪੈ ਗਿਆ। ਹੂੰ।
ਉਸ ਟਾਈਮ ਦੇਖੋ ਹੱਥੀਂ ਕਿਰਤ ਕਰਨ ਦਾ ਜ਼ਮਾਨਾ ਸੀ, ਅੱਜ ਮਸ਼ੀਨੀ ਦੌਰ ਆ ਗਿਆ।
ਜੀ। ਮਸ਼ੀਨੀ ਦੌਰ ਹੈ, ਬਿਲਕੁਲ।
ਪਸ਼ੂਆਂ ਦੇ ਲਈ ਪੱਠੇ ਵੱਢਣ ਜਾਣਾ, ਜਿੱਦਾਂ ਮੈਂ ਗੱਲ ਵੀ ਕੀਤੀ ਨਾ, ਦੋ ਬਲਦਾਂ ਦੀ ਗੱਡੀ ਦੇ ਉੱਪਰ ਉਹ ਜਾਂਦੇ ਹੁੰਦੇ ਸੀ।
ਹੂੰ। ਜੀ।
ਫਿਰ ਕਈ ਵਾਰ ਅਗਰ ਨਹੀਂ ਵੀ ਮੰਨ ਲਓ ਘਰ ਦਾ ਮਰਦ ਜਾਂ ਜਿਹੜਾ ਵੀ ਮੋਹਰੀ ਆ ਸਵੇਰ ਟਾਈਮ ਚਲ ਗਿਆ, ਮਗਰ ਸਵਾਣੀਆਂ ਨੇ ਸਿਰ ਤੇ ਛਾਬਾ ਰੱਖ ਕੇ ਉਹਦੇ ਵਿੱਚ ਸਾਰਾ ਰੋਟੀ ਪਾਣੀ ਸਜਾ ਕੇ, ਲੱਸੀ ਹੱਥ ਵਿੱਚ ਫੜ ਕੇ ਖੇਤਾਂ ਵਿੱਚ ਮਗਰ ਲੈ ਕੇ ਜਾਣੀ।
ਹੂੰ। ਜੀ, ਬਿਲਕੁਲ, ਬਿਲਕੁਲ। ਹੂੰ।
ਔਰ ਸਭ ਤੋਂ ਵੱਡੀ ਗੱਲ, ਜਾਣਾ ਤੁਰ ਕੇ।
ਤੁਰ ਕੇ, ਬਿਲਕੁਲ ਸਹੀ ਕਿਹਾ।
ਹੁਣ ਤੁਰ ਕੇ ਜਿਹੜਾ ਸਾਈਕਲ ਦਾ ਜ਼ਮਾਨਾ ਵੀ ਬਹੁਤ ਬਾਅਦ ਚੋਂ ਆਇਆ।
ਹੂੰ।
ਅਗਰ ਉਹ ਤੁਰ ਕੇ ਜਾਂਦੇ ਸੀ, ਐਕਸਰਸਾਈਜ਼ ਹੁੰਦੀ ਸੀ, ਜਿਹੜੀ ਅੱਜ ਅਸੀਂ ਪੈਸੇ ਦੇ ਕੇ ਅਸੀਂ ਜਿੰਮ ਵਿੱਚ ਕਰਦੇ ਹਾਂ।
ਐਕਸਰਸਾਈਜ਼ ਹੁੰਦੀ ਸੀ। ਜਿੰਮਾਂ ਦੇ ਵਿੱਚ ਜਾਂਦੇ ਆ, ਬਿਲਕੁਲ।
ਦੇਖੋ ਨਾਲੇ ਤਾਂ ਕੰਮ ਹੁੰਦਾ ਸੀ, ਨਾਲੇ ਸਿਹਤ ਚੰਗੀ ਸੀ, ਨਾਲੇ ਭਾਈ ਦੇਖਣ ਪੱਖਣ ਵਾਲਾ ਸਾਰਾ ਸਲਾਉਂਦਾ ਸੀ।
ਹੂੰ।
ਹੁਣ ਅਗਲੇ ਕਹਿੰਦੇ ਨਾ ਤਾਂ ਘਰੇ ਕੰਮ ਕਰਦੇ ਹੋ, ਉੱਤੋਂ ਪੈਸੇ ਦੇ ਕੇ ਜਿੰਮਾਂ 'ਚ ਜਾਂਦੇ ਹੋ, ਬਿਮਾਰ ਤੁਸੀਂ ਫਿਰ ਰਹਿੰਦੇ ਹੋ, ਪ੍ਰੋਬਲਮ ਕਿੱਥੇ ਹੈ ਦੇਖੋ ਕਹਿੰਦੇ।
ਹੂੰ। ਜੀ, ਬਿਲਕੁਲ ਉਹੀ ਤਾਂ ਗੱਲ ਆ। ਹੁਣ ਤੁਸੀਂ ਮੰਨੋਗੇ ਨਹੀਂ, ਮੈਨੂੰ ਲੱਗਦਾ ਕਿ 80% ਲੋਕ ਅਜਿਹੇ ਨੇ ਜਿਹੜੇ ਸਵੇਰੇ ਉੱਠਦੇ ਹੀ ਖਾਲੀ ਪੇਟ ਉਹਨਾਂ ਨੂੰ ਗੋਲੀ ਖਾਣੀ ਪੈਂਦੀ ਹੈ।
ਹੂੰ ਬਿਲਕੁਲ।
80% ਲੋਕ ਨੇ ਅੱਜ।
ਹੂੰ
ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਦਵਾਈਆਂ ਦੀ, ਤਾਂ ਦਵਾਈਆਂ ਤਾਂ ਸਵੇਰੇ, ਸ਼ਾਮ, ਰਾਤ ਇੱਦਾਂ ਟਾਈਮ ਵੰਡੇ ਹੋਏ ਨੇ।
ਹੂੰ
ਬੀਬੀਆਂ ਕੀ, ਬੱਚੇ ਕੀ, ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ ਨਾ, ਬੱਚੇ ਜਿਹੜੇ ਨੇ ਪਹਿਲਾਂ ਉਹ ਵੀ ਬੀਬੀਆਂ ਨੂੰ ਦੇਖ ਦੇਖ ਕੇ ਨਾ ਉਹਨਾਂ ਨੂੰ ਸ਼ੌਕ ਹੁੰਦਾ ਸੀ। ਮੈਂ ਆਪਣੀ ਗੱਲ ਕਰਾਂ ਨਾ, ਮੇਰੇ ਮੰਮੀ ਵੀ ਜਦੋਂ ਕੰਮ ਕਰਦੇ ਹੁੰਦੇ ਸੀ, ਉਹਨਾਂ ਨੂੰ ਦੇਖ ਦੇਖ ਕੇ ਮੈਨੂੰ ਵੀ ਚਾਅ ਹੋਣਾ ਕਿ ਮੈਂ ਵੀ ਰੋਟੀ ਬਣਾਉਣੀ ਆ।
ਜੀ ਜੀ ਹੂੰ
ਮੰਮੀ ਨੇ ਫਿਰ ਮੈਨੂੰ ਵਧੀਆ ਤਰੀਕੇ ਹੈ ਨਾ ਸਿਖਾਉਣਾ ਕਿ ਹਾਂ, ਇੱਦਾਂ ਨਹੀਂ, ਇੱਦਾਂ ਕਰ। ਫਿਰ ਉਹਨਾਂ ਨੇ ਛੋਟੀਆਂ ਛੋਟੀਆਂ ਰੋਟੀਆਂ ਪਕਾਉਣੀਆਂ ਸਿਖਾਉਣੀਆਂ, ਹੈ ਨਾ।
ਹੂੰ ਹੂੰ ਹਾਂਜੀ, ਚੰਗੀਆਂ, ਹਾਂ।
ਫਿਰ ਉਹ ਚੀਜ਼ਾਂ ਬੜੀਆਂ ਚੇਤੇ ਵੀ ਆਉਂਦੀਆਂ ਨੇ, ਪਰ ਅੱਜ ਕੱਲ੍ਹ ਦੇ ਬੱਚਿਆਂ ਦੇ ਉੱਤੇ ਪੜ੍ਹਾਈ ਦਾ ਬੋਝ ਹੀ ਇੰਨਾ ਜ਼ਿਆਦਾ ਹੋ ਗਿਆ, ਦੂਜੇ ਪਾਸੇ ਮੋਬਾਈਲ ਫੋਨਾਂ ਨੇ ਮੱਤ ਖਰਾਬ ਕਰ ਦਿੱਤੀ ਹੈ, ਹੈ ਨਾ।
ਹੂੰ ਹੂੰ ਹਾਂ, ਹੂੰ
ਤੇ ਹੁਣ ਕੀ ਹੋ ਗਿਆ, ਬੱਚਿਆਂ ਦੀ ਅੱਖਾਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਗਿਆ।
ਹਾਂ, ਅਸਰ ਹੋਣ ਲੱਗ ਗਿਆ।
ਛੋਟੇ ਛੋਟੇ ਬੱਚਿਆਂ ਨੂੰ ਐਨਕਾਂ ਲੱਗੀਆਂ ਹੋਈਆਂ ਨੇ।
ਅਲੱਗ,
ਪਹਿਲਾਂ ਨਿਸ਼ਾਨੀ ਹੁੰਦੀ ਸੀਗੀ ਕਿ ਹਾਂ, ਇਹ ਨਾ ਬੰਦਾ ਬਜ਼ੁਰਗ ਹੋ ਗਿਆ ਤੇ ਇਹਦੀ ਅੱਖ ਦੀ ਨਿਗਾਹ ਜਿਹੜੀ ਹੈ ਉਹ ਘੱਟ ਗਈ ਹੈ ਤੇ ਇਸ ਬੰਦੇ ਨੂੰ ਹੁਣ ਐਨਕ ਲੱਗ ਜਾਣੀ ਹੈ।
ਹਾਂ, ਘੱਟ ਗਈ। ਲਾ ਇਹ ਨਾ ਮੈਂ ਤੁਹਾਡੀ ਗੱਲ 'ਚ ਨਾ ਇੱਕ ਗੱਲ ਐਡ ਕਰਦੀ, ਜਦੋਂ ਆਪਾਂ ਛੋਟੇ ਛੋਟੇ ਹੁੰਦੇ ਨਾ, ਮਤਲਬ ਕਹਿੰਦੇ ਆਪਣੀ ਮੰਮੀ ਹੁਣੀ ਜੋ ਵੀ ਕੰਮ ਕਰਦੇ ਆਪਾਂ ਉਹਨੂੰ ਕਾਪੀ ਕਰਦੇ, ਉਹਦੀ ਨਕਲ ਕਰਦੇ ਸੀ ਨਾ, ਹਨਾ।
ਜੀ। ਹੂੰ। ਕਾਪੀ ਕਰਦੇ ਸੀ, ਬਿਲਕੁਲ।
ਜੇ ਉਹਨਾਂ ਨੇ ਕੋਈ ਦੁਪੱਟਾ ਲਿਆ ਹੋਣਾ ਵੱਡਾ, ਆਪਾਂ ਚੱਕ ਕੇ ਫਟਾਫਟ ਲੈਣਾ ਉੱਪਰ। ਮੰਮੀ ਨੇ ਕਹਿਣਾ ਜਦੋਂ ਲੈਣ ਵਾਲੀ ਹੋ ਗਈ ਉਦੋਂ ਲੈਣਾ ਨੇ, ਸੁੱਬਰ ਲਵੇਟੀ ਫਿਰਦੀ ਆ, ਕਹਿੰਦੀ ਹੁੰਦੀ ਸੀ ਨਾ ਏਦਾਂ।
ਹਾਂ। ਜੀ, ਬਿਲਕੁਲ। ਉਹ ਲਿਪਸਟਿਕ ਤੇ ਬਿੰਦੀ ਉਹਨਾਂ ਦੀ ਖਰਾਬ ਕਰ ਦੇਣੀ, ਹਾਂ, ਉਹ ਚੀਜ਼ ਹੁੰਦੀ ਸੀ।
ਹਾਂ, ਕਰ ਦੇਣੀ ਸੀ, ਹਨਾ। ਉਦੋਂ ਵੀ ਦੇਖੋ ਮੇਕਅਪ ਦੇ ਵੀ ਤਿੰਨ ਚਾਰ ਚੀਜ਼ਾਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ 2500 ਭੰਡਾਰ ਆ, ਫਿਰ ਵੀ ਪੂਰਾ ਨਹੀਂ ਆਉਂਦਾ, ਹਨਾ।
ਹੂੰ। ਫਿਰ ਵੀ ਪੂਰਾ ਨਹੀਂ ਆਉਂਦਾ, ਬਿਲਕੁਲ।
ਮੰਮੀ ਹੁਣਾਂ ਦੀ ਕਾਪੀਆਂ ਕਰਕੇ ਮੈਨੂੰ ਲੱਗਦਾ ਉਹ ਬੜਾ ਸੋਹਣਾ ਸਮਾਂ ਸੀਗਾ, ਚੰਗਾ ਵੀ ਲੱਗਦਾ ਸੀਗਾ।
ਚੰਗਾ ਵੀ ਲੱਗਦਾ ਸੀ।
ਪਰ ਚਲੋ ਵਕਤ ਦੇ ਨਾਲ ਨਾਲ ਬੜਾ ਕੁਛ ਬਦਲ ਜਾਂਦਾ, ਹਨਾ। ਨਾ ਹੁਣ ਉਹ ਮਧਾਣੀਆਂ ਆ, ਨਾ ਉਹ ਵਕਤ ਆ, ਨਾ ਉਹ ਮੰਜੇ ਆ।
ਹੂੰ। ਜੀ।
ਮੰਜਿਆਂ ਦੀ ਥਾਂ ਤੇ ਹੁਣ ਬੈੱਡ ਆ ਗਏ ਆ, ਲੱਕੜ ਦੀਆਂ ਕੁਰਸੀਆਂ ਦੀ ਥਾਂ ਤੇ ਸੋਫੇ ਆ ਗਏ ਆ, ਹਨਾ।
ਹੂੰ। ਸੋਫੇ ਆ ਗਏ ਨੇ, ਬਿਲਕੁਲ।
ਘਰ ਇੱਕ ਸੰਗਮਰਮਰ ਦਾ ਬਣ ਜਾ ਕੇ ਰਹਿ ਗਿਆ ਆ, ਜਿਹੜਾ ਕਿ ਸਟਿਲ ਆ, ਪੱਥਰ ਦਾ ਆ, ਹਨਾ।
ਹੂੰ। ਹੂੰ।
ਭਾਵੇਂ ਉਦੋਂ ਕੱਚੇ ਵਿਹੜੇ ਸੀ, ਗੋਹੇ ਫੇਰੇ ਜਾਂਦੇ ਸੀ, ਚੌਂਕੇ ਲਿਪੇ ਜਾਂਦੇ ਸੀਗੇ, ਪੋਚੇ ਲਾਏ ਜਾਂਦੇ ਸੀ, ਹਨਾ।
ਜੀ। ਹੂੰ। ਹੂੰ, ਜੀ।
ਪਰ ਇੱਕ ਹੀ ਨਾ ਇਹ ਵੀ ਗੱਲ ਦੇਖੋ, ਭਾਵੇਂ ਉਸ ਟਾਈਮ ਕੱਚਾ ਸਾਰਾ ਸੀਗਾ, ਭਾਵੇਂ ਛੱਤਾਂ ਵੀ ਕੱਚੀਆਂ, ਵਿਹੜੇ ਵੀ ਕੱਚੇ, ਘਰਾਂ ਦੇ ਅੰਦਰ ਵੀ ਕੱਚੇ, ਕੰਧਾਂ ਵੀ ਕੱਚੀਆਂ, ਪਰ ਉਦੋਂ ਬਿਮਾਰੀ ਨਹੀਂ ਸੀ। ਹੁਣ ਸਾਰਾ ਕੁਝ ਪੱਕਾ ਆ, ਮੈਂ ਕਹਿੰਦੀ ਕੋਈ ਸੁਰਾਖ ਵੀ ਹੈ ਨਹੀਂ ਜਿੱਥੋਂ ਦੀ ਕਹਿ ਲਓ ਵੀ ਕੋਈ ਕੀੜਾ ਮਕੌੜਾ ਅੰਦਰ, ਪਰ ਫਿਰ ਵੀ ਬਿਮਾਰੀਆਂ ਆ।
ਬਿਮਾਰੀ ਨਹੀਂ ਸੀ। ਹੂੰ, ਫਿਰ ਵੀ ਬਿਮਾਰੀਆਂ ਨੇ।
ਦਿਹਾੜੀ ਦੇ ਵਿੱਚ ਚਾਰ ਚਾਰ ਵਾਰ ਪੋਚੇ ਲਵਾਉਣੇ ਆ, ਫਿਰ ਵੀ ਬੁਰੇ ਹਾਲ ਆ।
ਜੀ। ਜੀ।
ਇੰਨੀ ਸਫਾਈ ਹੋਣ, ਮੈਨੂੰ ਲੱਗਦਾ ਦਿਮਾਗ 'ਚ ਨੁਕਸ ਪੈ ਗਿਆ ਹੈ ਕਿਤੇ ਨਾ ਕਿਤੇ, ਕਿ ਸੱਚੀ ਮਤਲਬ ਆਬੋ ਹਵਾ ਦਾ ਫਰਕ ਪੈ ਗਿਆ ਆ।
ਜੀ। ਆਬੋ ਹਵਾ ਦਾ ਫ਼ਰਕ ਪੈ ਗਿਆ ਜੱਸੀ, ਕਿਉਂਕਿ ਸਮਾਂ ਬਦਲ ਗਿਆ ਹੈ, ਲੋਕ ਵੀ ਬਦਲ ਗਏ ਨੇ, ਹਰੇਕ ਚੀਜ਼ ਸਮੇਂ ਦੇ ਨਾਲ ਨਾਲ ਬਦਲਦੀ ਗਈ ਹੈ ਤੇ ਮੈਨੂੰ ਲੱਗਦਾ ਕਿ ਜਿੰਨੀ ਛੇਤੀ ਅਸੀਂ ਬੈਕ ਗੇਅਰ ਲਾ ਕੇ ਪਿੱਛੇ ਨੂੰ ਮੁੜ ਜਾਈਏ ਨਾ, ਬਹੁਤ ਵਧੀਆ ਹੋਊਗਾ।
ਹੂੰ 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 ਹਾਂ, ਥੋੜਾ ਚੰਗੀ ਗੱਲ ਹੈ ਨਾ। ਅੱਛਾ ਜੀ ਨਾ, ਇੱਕ ਹੋਰ ਆਪਾਂ ਗੱਲ ਕਰਦੇ ਨਾ, ਆਪਾਂ ਹੱਥੀਂ ਕਿਰਤ ਕਰਨ ਦੀ ਗੱਲ ਕਰਦੇ ਨਾ, ਕਿਸੇ ਟਾਈਮ ਹੁੰਦਾ ਨਾ ਅਗਰ ਕਿਸੇ ਬੱਚੇ ਦੀ ਲਿਖਾਈ, ਜਿਹਨੂੰ ਆਪਾਂ ਸੁਲੇਖ ਕਹਿੰਦੇ ਨਾ, ਬੜੀ ਸੋਹਣੀ ਹੈ ਨਾ, ਤੇ ਉਹ ਮਤਲਬ ਉਹ ਮੰਮੀਆਂ, ਮਾਵਾਂ, ਟੀਚਰ ਇੰਨਾ ਜ਼ੋਰ ਲਾਉਂਦੇ ਸੀ ਵੀ ਸੱਸਾ ਮਾੜਾ ਜਿਹਾ ਵਿੰਗਾ ਪੈ ਗਿਆ, ਸੋਹਣਾ ਕਰ ਲਾ, ਇੱਦਾਂ ਕਰ ਲਾ, ਹਨਾ।
ਹੂੰ। ਸੁਲੇਖ, ਜੀ, ਹੂੰ। <laughs> ਜੀ।
ਮੈਨੂੰ ਲੱਗਦਾ ਉਹ ਚੀਜ਼ ਨਹੀਂ ਰਹਿ ਗਈ। ਪਤਾ ਕਿਉਂ? ਕਿਉਂਕਿ ਪਹਿਲਾਂ ਜੇ ਮਿਹਨਤ ਲਿਖਣ ਤੇ ਕਰਦੇ ਤਾਂ ਹੱਥ ਤੁਹਾਡਾ ਚੱਲਣਾ ਆ ਲੈਪਟਾਪ ਤੇ, ਤੁਹਾਡੇ ਕੀਬੋਰਡ ਤੇ ਚੱਲਣਾ ਹੈ।
ਲੈਪਟਾਪ ਦੇ ਉੱਤੇ।
ਉਹ ਕਹਿੰਦੇ ਫਿਰ ਕੀ ਫਾਇਦਾ?
ਹੂੰ।
ਬੱਚੇ ਇਹ ਸਵਾਲ ਕਰਦੇ ਨੇ, ਕਹਿੰਦੇ ਕਾਹਦੀ ਕਾਹਦਾ, ਕਹਿੰਦੇ ਲਿਖਾਈ ਸੋਹਣੀ ਕਰ, ਜੇ ਕਰਨਾ ਤਾਂ ਕੰਪਿਊਟਰ ਪਹਿਲੇ ਦਿਨ ਤੋਂ ਤਾਂ ਤੁਸੀਂ ਕੰਪਿਊਟਰ ਲਗਾ ਦਿੰਦੇ ਹੋ, ਹਨਾ।
ਇੱਥੋਂ ਮੈਨੂੰ ਜੀ। ਹਾਂ। ਜੀ, ਜੀ, ਜੀ।
ਪਰ ਫਿਰ ਵੀ ਜਿਹੜਾ ਲਿਖਾਈ ਦਾ ਹੁਨਰ ਸੀ ਨਾ, ਉਹ ਵੀ ਇੱਕ ਬੜਾ ਵਧੀਆ ਸੀ। ਬੜੇ ਕਲਾਕਾਰ ਇੱਦਾਂ ਦੇ ਨੇ ਜਿਹੜੇ ਕਿ ਸੁਲੇਖ ਦੇ ਮਾਹਿਰ ਨੇ।
ਹੂੰ।
ਮਤਲਬ ਅਗਰ ਉਹਨਾਂ ਦੀ ਲਿਖਾਈ ਵੈਸੇ ਸ਼ੁਰੂ ਤੋਂ ਸੋਹਣੀ ਹੈ ਤੇ ਤਾਂ ਹੀ ਉਹ ਮਤਲਬ ਇੱਕ ਇਸ ਕਲਾ ਦੇ ਵਿੱਚ ਹੈਗੇ ਨੇ, ਹਨਾ, ਅਗਰ ਉਹ ਹੱਥੀਂ ਮਿਹਨਤ ਹੋਈ ਹੋਈ ਹੈ।
ਜੀ। ਜੀ।
ਵੈਸੇ ਤਾਂ ਕੁਦਰਤੀ ਹੁਨਰ ਹੋਣਾ ਬੜੀ ਚੰਗੀ ਗੱਲ ਆ, ਕਈਆਂ ਤੇ ਰੱਬ ਦੀ ਨਿਆਮਤ ਹੁੰਦੀ ਹੈ, ਉਹਨਾਂ ਦੇ ਹੱਥ ਕੁਦਰਤੀ ਹੁਨਰ ਹੁੰਦਾ ਨਾ, ਪਰ ਕੁਝ ਲੋਕ ਸਿੱਖਦੇ ਵੀ ਆ ਔਰ ਦੂਸਰਾ ਮਿਹਨਤ ਦਾ ਫਲ ਮਿਲਦਾ ਹੀ ਹੈ ਅਗਰ ਮਿਹਨਤ ਕੀਤੀ ਜਾਵੇ, ਹੈ ਨਾ।
ਇੱਥੋਂ ਮੈਨੂੰ ਇੱਕ ਗੱਲ ਚੇਤੇ ਆਈ ਬਚਪਨ ਦੀ ਕਿ ਤੁਸੀਂ ਜਿਵੇਂ ਕਿਹਾ ਕਿ ਕੋਈ ਅੱਖਰ ਪੁੱਠਾ ਸਿੱਧਾ ਲਿਖ ਦੇਣਾ ਤੇ ਉਹਨਾਂ ਦੇ ਮਾਪਿਆਂ ਨੂੰ ਦੱਸਣਾ, ਸਕੂਲ ਦੇ ਵਿੱਚ ਅਧਿਆਪਕ ਹੋਣੀ ਹੁੰਦੇ ਸੀ, ਉਹਨਾਂ ਨੇ ਦੱਸਣਾ। ਮੈਨੂੰ ਚੇਤੇ ਆਇਆ ਜਦੋਂ ਊੜਾ ਜਿੱਦਾਂ ਆਪਾਂ ਲਿਖੀਦਾ ਆ ਨਾ, ਮੈਂ ਊੜਾ ਪੁੱਠਾ ਪਾ ਦੇਣਾ। ਮੈਂ ਜ਼ਿਆਦਾਤਰ ਸ਼ਬਦ ਜਿਹੜੇ ਉਹ ਪੁੱਠੇ ਲਿਖਦੀ ਹੁੰਦੀ ਸੀਗੀ। ਫਿਰ ਇੱਕ ਦੋ ਵਾਰੀ ਤਾਂ ਚਲੋ ਮੈਡਮ ਨੇ ਸਮਝਾਇਆ ਕਿ ਨਹੀਂ, ਇਦਾਂ ਨਹੀਂ, ਇਦਾਂ ਲਿਖਣਾ ਆ।
ਤੁਸੀਂ ਕਿਤੇ ਉਹ ਤਾਰੇ ਜ਼ਮੀਨ ਕੇ ਵਾਲੇ ਰੈਂਚੋ ਤਾਂ ਨਹੀਂ ਗਏ ਕਿਤੇ?
ਪਤਾ ਨਹੀਂ ਕੀ ਮੈਂ ਮੈਡਮ ਨੇ ਮੈਨੂੰ ਨਾ ਇੱਕ ਵਾਰੀ ਪੁੱਛ ਹੀ ਲਿਆ, ਮੈਡਮ ਕਹਿੰਦੇ ਤੈਨੂੰ ਮੈਂ ਕਿੰਨੀ ਵਾਰੀ ਸਮਝਾ ਚੁੱਕੀ ਆ, ਤੂੰ ਫੇਰ ਊੜਾ ਪੁੱਠਾ ਕਾਹਤੋਂ ਲਿਖ ਦਿੰਦੀ ਆ? ਮੈਂ ਕਿਹਾ ਮੈਡਮ ਮੈਨੂੰ ਇਹ ਸੋਹਣਾ ਇਦਾਂ ਲੱਗਦਾ।
ਇਦਾਂ ਲੱਗਦਾ। ਅੱਛਾ ਅੱਛਾ, ਉਹ ਤੁਹਾਡੀ ਕ੍ਰੀਏਟੀਵਿਟੀ ਸੀਗੀ।
ਹਾਂ, ਮੈਂ ਕਿਹਾ ਮੈਨੂੰ ਇਹ ਇਦਾਂ ਸੋਹਣਾ ਲੱਗਦਾ, ਇਦਾਂ ਮੈਂ ABCD ਦੇ ਵਿੱਚ ਕਰਨਾ, B ਨੂੰ ਪੁੱਠਾ ਪਾ ਦੇਣਾ, D ਨੂੰ ਪੁੱਠਾ ਪਾ ਦੇਣਾ। ਮੈਂ ਕਿਹਾ ਮੈਨੂੰ ਇਦਾਂ ਹੀ ਸੋਹਣੇ ਲੱਗਦੇ ਆ।
ਹੁਣ ਸਿੱਧਾ ਪਾਉਂਦੇ ਆ, ਹੁਣ ਪੁੱਠਾ। ਅੱਛਾ ਅੱਛਾ, ਮੈਂ ਕਿਹਾ ਸ਼ਾਇਦ ਕੀ ਪਤਾ ਕਿ ਤੁਸੀਂ ਆਰਟਿਸਟ ਬਣਦੀ ਤੇ ਨਹੀਂ ਕਿਤੇ ਤੁਸੀਂ ਸਕੈਚਿੰਗ ਕਰਨ ਲੱਗ ਗਏ।
ਮੈਂ ਆਪਣੇ ਹੀ ਉਹ ਕਰਦੀ ਰਹਿੰਦੀ ਸੀ। ਇੱਕ ਹੁੰਦਾ ਨਾ ਬੱਚਿਆਂ ਦੀ ਇਮੇਜਿਨਰੀ ਦੁਨੀਆ, ਉਹ ਚੀਜ਼ ਸੀ ਮੇਰੀ, ਕਾਲਪਨਿਕ ਹਰੇਕ ਚੀਜ਼ ਕਰ ਲੈਣੀ।
ਹਾਂ, ਬੜਾ ਚੰਗੀ ਗੱਲ ਹੈ ਵੈਸੇ ਨਾ, ਪੁਰਾਣੀਆਂ ਚੀਜ਼ਾਂ ਦੇ ਨਾਲ, ਪੁਰਾਣੇ ਸਮੇਂ ਨਾਲ ਜੁੜ ਕੇ ਬੜਾ ਚੰਗਾ ਲੱਗਦਾ। ਤੁਸੀਂ ਵੀ ਆਪਣੀਆਂ ਕੁਝ ਯਾਦਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਹਾਡਾ ਹੀ ਨਾ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੱਸੀ।
ਸਵੇਰੇ ਸਵੇਰੇ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਕੁਝ ਯਾਦਾਂ ਤਾਜ਼ੀਆਂ ਕੀਤੀਆਂ ਨੇ ਆਪਣੀਆਂ, ਕੁਝ ਆਪਣੀਆਂ ਮਾਵਾਂ ਦੀਆਂ, ਕੁਝ ਆਪਣੇ ਬਜ਼ੁਰਗਾਂ ਦੀਆਂ। ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ, ਅਗਰ ਤੁਸੀਂ ਵੀ ਕੋਈ ਐਸੀ ਯਾਦ ਮਨ ਵਿੱਚ ਸਮੋਈ ਹੋਈ ਹੈ ਜਿਹੜੀ ਕਿ ਪੁਰਾਣੇ ਸਮੇਂ ਦੇ ਨਾਲ ਸੰਬੰਧਿਤ ਹੈ ਜਾਂ ਤੁਸੀਂ ਸੁਣੀ ਹੋਈ ਹੈ, ਤਾਂ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਕੱਲ ਅਸੀਂ ਦੁਬਾਰਾ ਫਿਰ ਮਿਲਾਂਗੇ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ। ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ, ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.